ਅਲਾਇੰਸ ਕਲੱਬ ਦਾ ਜਿਹੜਾ ਪ੍ਰਿੰਸੀਪਲ ਸੈਕਟਰੀ ਹਾਂ। ਅੱਜ ਜਿਹੜੀ ਸਾਡੀ ਹੈ, ਸਾਡੀ ਸੁਖਵਿੰਦਰ ਕੌਰ ਸੀ ਜਿਹੜੀ ਗਵਰਨਰ ਹੈ, ਉਹਨਾਂ ਦੀ ਅੱਜ ਇੰਸਟਾਲੇਸ਼ਨ ਹੋਈ ਆ। ਇੰਸਟਾਲੇਸ਼ਨ ਦੇ ਵਿੱਚ ਜਿੰਨੇ ਵੀ ਉਹਨਾਂ ਦੇ ਕੈਬਨਿਟ ਮੈਂਬਰ ਹਨ, ਉਹਨਾਂ ਨੂੰ ਜਿਹੜੇ ਸਾਡੇ ਇੰਟਰਨੈਸ਼ਨਲ ਦੇ ਜਿਹੜੇ ਆਫੀਸਰਸ ਆਉਂਦੇ ਹਨ, ਉਹ ਉਹਨਾਂ ਨੂੰ ਉਹਨਾਂ ਦੀਆਂ ਡਿਊਟੀਆਂ ਸਮਝਾਉਂਦੇ ਹਨ। ਮੈਡਮ ਨੂੰ ਵੈਸੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜਾ ਹੈ ਉਹ ਮਾਰਚ ਦੇ ਵਿੱਚ ਹੀ ਇੰਸਟਾਲ ਕਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਆ ਕੇ ਮੈਡਮ ਨੇ ਆਪਣੀ ਜਿਹੜੀ ਸਾਰੀ ਹੈ ਆਪਣੀ ਕੈਬਨਿਟ ਬਣਾਈ। ਅੱਜ ਸਾਰੀ ਕੈਬਨਿਟ ਕੀਤਾ ਗਿਆ। ਜਦੋਂ ਦੀ ਮਾਰਚ ਬਲਕਿ ਅਪ੍ਰੈਲ ਦਾ ਜਦੋਂ ਇਹ ਆਪਣਾ ਸ਼ੁਰੂ ਹੋਇਆ ਹੈ, ਮੈਡਮ ਉਦੋਂ ਤੋਂ ਹੀ ਆਪਣੀ ਟੀਮ ਨੂੰ ਲੈ ਕੇ ਬਹੁਤ ਹੀ ਜ਼ੋਰ ਸ਼ੋਰ ਦੇ ਨਾਲ ਕੰਮ ਕਰ ਰਹੀ ਹੈ। ਔਰ ਇਹਦੇ 'ਚ ਇੱਕ ਮੈਂ ਬਹੁਤ ਗੱਲ ਦੇਖੀ ਹੈ ਕਿ ਜਿੱਥੇ ਵੀ ਕਿਤੇ ਕੋਈ ਲੋੜਵੰਦ ਬੰਦਾ ਹੈ ਔਰ ਕਿਸੇ ਨੂੰ ਜ਼ਰੂਰਤ ਹੈ, ਤਾਂ ਉੱਥੇ ਮੈਡਮ ਭਾਵੇਂ ਉਹਦੇ ਨੂੰ ਜਿੰਨਾ ਮਰਜ਼ੀ ਜ਼ਰੂਰੀ ਕੰਮ ਹੋਵੇ, ਅਸੀਂ ਨਾਲ ਹੋ ਕਹਿਣਗੇ ਸਾਰੇ ਕੰਮ ਛੱਡ ਕੇ ਚੱਲ ਜਾਓ। ਮੈਨੂੰ ਯਾਦ ਹੈ, ਅਸੀਂ ਅੰਮ੍ਰਿਤਸਰ ਗਏ ਸੀ, ਉੱਥੇ ਵੀ ਇੰਸਟਾਲੇਸ਼ਨ ਸੀ ਅਤੇ ਉੱਥੋਂ ਅਸੀਂ ਅੰਮ੍ਰਿਤਸਰ ਤੋਂ ਤਕਰੀਬਨ 20-25 ਕਿਲੋਮੀਟਰ ਜਿਹੜੇ ਅਸੀਂ ਆ ਗਏ ਬਾਹਰ, ਉੱਥੇ ਮੈਡਮ ਨੂੰ ਫੋਨ ਆਇਆ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਗਲੀ ਮੁਨਸ਼ੀਆਂ ਦੇ ਵਿੱਚ ਇੱਕ ਕੋਈ ਬੱਚਾ ਹੈ ਜਿਹੜਾ ਕਿ ਅੰਨ੍ਹਾ ਹੈ ਔਰ ਉਹਦੀ ਮਾਂ ਨੂੰ ਪੈਰਾਲਿਸਿਸ ਹੋਇਆ ਵੀ ਉਹਨੂੰ ਇਮੀਡੀਏਟਲੀ ਥੋੜ੍ਹੀ ਬਹੁਤ ਕੋਈ ਨਾ ਕੋਈ ਸਹਾਇਤਾ। ਉੱਥੇ ਮੈਡਮ ਕਹਿੰਦੀ ਗੱਡੀ ਮੋੜੋ, ਗੱਡੀ ਮੋੜੋ। ਔਰ ਅਸੀਂ ਉੱਥੇ ਜਾ ਕੇ ਬੜੇ ਹੀ ਔਖੇ ਤਰੀਕੇ ਦੇ ਨਾਲ ਗਲੀ ਮੁਨਸ਼ੀਆਂ ਲੱਭੀ, ਉਹਨਾਂ ਦਾ ਘਰ ਲੱਭਿਆ। ਲੱਭਣ ਤੋਂ ਬਾਅਦ ਅਸੀਂ ਉਹਨਾਂ ਨੂੰ ਜਿੰਨੇ ਕੁ ਵੀ ਉਸ ਵੇਲੇ ਵੈਸੇ ਮੈਂ ਅਮਾਊਂਟ ਦੱਸਣਾ ਨਹੀਂ ਚਾਹੁੰਦਾ, ਮਗਰ ਫਿਰ ਵੀ ਮੈਂ ਦੱਸਦਾ, ਅਸੀਂ ਉਹਨੂੰ 5100 ਰੁਪਏ ਇਮੀਡੀਏਟਲੀ ਅਸੀਂ ਉਹਨੂੰ ਕੁੜੀ ਨੂੰ ਦੇ ਕੇ ਆਂਦੇ। ਔਰ ਉਹਨਾਂ ਨੇ ਬੜਾ ਹੀ ਬਣਾਇਆ ਵੀ ਸਾਨੂੰ ਬਹੁਤ ਲੋੜ ਸੀ। ਉਸ ਕੁੜੀ ਨੇ ਸਵੇਰੇ ਕਿਤੇ ਇੰਟਰਵਿਊ ਦੇਣ ਲਈ ਜਾਣਾ ਸੀਗਾ ਔਰ ਕਹਿੰਦੀ ਸਾਨੂੰ ਪੈਸਿਆਂ ਦੀ ਲੋੜ ਸੀ। ਇਸ ਤੋਂ ਇਲਾਵਾ ਇੱਕ ਵਾਰੀ ਅਸੀਂ ਰਾਹ ਦੇ ਵਿੱਚ ਇੱਥੇ ਗਏ ਅਤੇ ਇੱਕ ਦੀ ਰੇਹੜੀ ਦਾ ਜਿਹੜਾ ਹੈ ਉਹ ਐਕਸੀਡੈਂਟ ਹੋ ਕੇ ਰੇਹੜੀ ਟੁੱਟ ਗਈ, ਉਹਦਾ ਸਮਾਨ ਸੀਗਾ ਸਾਰਾ ਡੁੱਲ੍ਹ ਗਿਆ। ਉਹ ਰੇਹੜੀ ਠੀਕ ਕਰਾਈ ਔਰ 2100 ਰੁਪਈਆ ਉਹਨੂੰ ਸਮਾਨ ਲੈ ਕੇ ਦਿੱਤੇ। ਉਸ ਤੋਂ ਇਲਾਵਾ ਇਸ ਵੇਲੇ ਜੋ ਸਾਡਾ ਪ੍ਰੋਜੈਕਟ ਚੱਲ ਰਿਹਾ ਹੈ, ਉਹ ਜਿਹੜੀ ਆਪਣਾ ਅੰਬੇਦਕਰ ਨਗਰ ਜਿਹੜਾ ਮੈਰੀਅਟ ਹੋਟਲ ਦੇ ਪਿਛਲੇ ਪਾਸੇ ਹੈ, ਉੱਥੇ ਹੜ੍ਹਾਂ ਦੇ ਵਿੱਚ ਇੱਕ ਬੰਦੇ ਦਾ ਜਿਹੜਾ ਮਕਾਨ ਸਾਰਾ ਢਹਿ ਗਿਆ ਸੀ। ਉਹ ਅਸੀਂ ਇਸ ਵੇਲੇ ਸਾਡਾ ਪ੍ਰੋਜੈਕਟ ਚੱਲ ਰਿਹਾ ਹੈ ਔਰ ਉਹ ਅਸੀਂ ਜਿਹੜਾ ਆਪਣਾ ਮਕਾਨ ਬਣਾ ਰਹੇ ਹਾਂ ਔਰ ਉਹਨੂੰ ਪੂਰਾ ਪੂਰਾ ਉਹਦਾ ਮਕਾਨ ਬਣਾ ਕੇ ਔਰ ਅਸੀਂ ਬਕਾਇਦਾ ਉੱਥੇ ਫਿਰ ਬਾਅਦ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਕੇ ਅਤੇ ਬਕਾਇਦਾ ਚੱਟ ਕਰਾਵਾਂਗੇ। ਔਰ ਅਸੀਂ ਚਾਹੁੰਦੇ ਹਾਂ ਵੀ ਇਹੋ ਜਿਹੀ ਸੇਵਾ ਸਾਨੂੰ ਸਾਰਿਆਂ ਨੂੰ ਸੱਚੇ ਪਾਤਸ਼ਾਹ ਬਖਸ਼ਦਾ ਰਹੇ ਔਰ ਤਾਂ ਜੋ ਅਸੀਂ ਸਾਡੇ ਹੱਥ ਪੈਰ, ਸਾਡਾ ਮਨ, ਸਾਡੀ ਸਿਹਤ ਸੱਚੇ ਪਾਤਸ਼ਾਹ ਚੰਗੀ ਰੱਖੇ, ਤਾਂ ਜੋ ਅਸੀਂ ਰੱਜ ਕੇ ਸੇਵਾ ਕਰ ਸਕੀਏ।
ਮੈਂ ਜਗਜੀਤ ਸਿੰਘ ਅਰੋੜਾ, ਜਨਰਲ ਸਕੱਤਰ, ਪੰਜਾਬ ਭਾਰਤੀ ਕਿਸਾਨ ਯੂਨੀਅਨ ਚੜੂਨੀ। ਅੱਜ ਅਲਾਇੰਸ ਕਲੱਬ ਦੇ ਪ੍ਰੋਗਰਾਮ 'ਚ ਮੈਨੂੰ ਵਿਸ਼ੇਸ਼ ਤੌਰ ਤੇ ਬੁਲਾਇਆ ਗਿਆ ਸੀ, ਇਨਵੀਟੇਸ਼ਨ ਦਿੱਤਾ ਗਿਆ ਸੀਗਾ ਔਰ ਇਹ ਤੀਸਰਾ ਪ੍ਰੋਗਰਾਮ ਹੈ ਜੋ ਮੈਂ ਅਟੈਂਡ ਕਰ ਰਿਹਾ। ਮੈਨੂੰ ਹਮੇਸ਼ਾ ਇਹ ਯਾਦ ਰੱਖਦੇ ਨੇ, ਬੁਲਾਉਂਦੇ ਨੇ, ਮੈਨੂੰ ਸਨਮਾਨ ਦਿੰਦੇ ਨੇ। ਇਸ ਕਰਕੇ ਮੈਂ ਇਹਨਾਂ ਦਾ ਬਹੁਤ ਆਭਾਰੀ ਹਾਂ। ਜੋ ਇਹਨਾਂ ਦੀ ਜ਼ਿਲ੍ਹਾ ਗਵਰਨਰ ਨੇ ਸੁਖਵਿੰਦਰ ਕੌਰ ਜੀ, ਬਹੁਤ ਹੀ ਨਾਈਸ ਲੇਡੀ ਨੇ, ਬਹੁਤ ਹੀ ਊਰਜਾ, ਬੜੀ ਸਫੂਰਤੀ, ਬੜਾ ਉਹਨਾਂ ਦੇ ਅੰਦਰ ਲਗਨ ਹੈ ਕੰਮ ਕਰਨ ਦੀ। ਕਾਫੀ ਲੋਕ ਉਸਨੇ ਜੋੜੇ ਨੇ ਆਪਣੇ ਨਾਲ ਔਰ ਬੜੀ ਤੇਜ਼ੀ ਨਾਲ ਉਹ ਕੰਮ ਕਰ ਰਹੇ ਨੇ। ਸਾਡੇ ਕਿਸਾਨ ਅਲਾਇੰਸ ਕਲੱਬ ਦਾ, ਜਿਸਦਾ ਕਿ ਮੈਂ ਸੈਕਟਰੀ ਹਾਂ, ਔਰ ਇਹ ਅਲਾਇੰਸ ਕਲੱਬ ਤੇ ਕਿਸਾਨ ਅਲਾਇੰਸ ਕਲੱਬ ਸਾਡਾ ਇਹਨਾਂ ਦਾ ਟਾਈ ਅਪ ਹੈ ਔਰ ਮੈਂ ਕਿਸਾਨ ਅਲਾਇੰਸ ਕਲੱਬ ਦਾ ਵੀ ਸੈਕਟਰੀ ਹਾਂ ਤੇ ਜਿਸ ਨਾਤੇ ਮੈਨੂੰ ਇਹ ਹਰ ਪ੍ਰੋਗਰਾਮ 'ਤੇ ਇਨਵਾਈਟ ਕੀਤਾ ਜਾਂਦਾ ਹੈ ਔਰ ਸਨਮਾਨਿਤ ਕੀਤਾ ਜਾਂਦਾ ਹੈ। ਮੈਂ ਆਯੋਜਕਾਂ ਦਾ, ਇੱਥੇ ਜੋ ਵੀ ਇਹ ਪ੍ਰੋਗਰਾਮ ਦੇ ਆਯੋਜਕ ਨੇ, ਔਰਗਨਾਈਜ਼ਰ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ ਔਰ ਆਪਣੇ ਵੱਲੋਂ ਇਹਨਾਂ ਨੂੰ ਸ਼ੁਭਕਾਮਨਾਵਾਂ ਦਿੰਦਾ ਹਾਂ ਕਿ ਇਹ ਦਿਨ ਦੂਣੀ ਤੇ ਰਾਤ।
ये फाउंडेशन ज्वाइन किया है, जिसके प्रेसिडेंट है मैडम कीर्ति ग्रोवर जी, तो मुझे लगता है वो जेन्युइन एक सेवा कर रहे हैं और मतलब विदाउट एनी, उनको कुछ भी नहीं है कि क्या कौन क्या है क्या नहीं। ये सिर्फ एनजीओ इतनी हाई लेवल पे प्रोसीड कर रही है, तो मैं कीर्ति ग्रोवर मैम को बहुत बहुत
नीडी पर्सन्स कैसे आपसे संपर्क कर सकते हैं इसके लिए?
They can call us और हम एनजीओ के वॉलंटियर्स हैं, वो वॉलंटियर के अकॉर्डिंगली और मैम के नंबर पे भी ज्वाइन।
ਮੈਡਮ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ?
ਬਹੁਤ ਵਧੀਆ ਰਿਹਾ ਫੰਕਸ਼ਨ। ਇਹਦੇ ਵਿੱਚ ਸਾਡੇ ਜੀਤ ਫਾਊਂਡੇਸ਼ਨ ਵਾਲੇ ਮੈਮ ਨੇ, ਅਲਾਇੰਸ ਕਲੱਬ ਦੇ ਵੀ ਨੇ ਉਹ ਸੁਖਵਿੰਦਰ ਮੈਮ, ਜਿਨ੍ਹਾਂ ਨੇ ਇੰਟਰਨੈਸ਼ਨਲ ਕਲੱਬਸ ਨੂੰ ਇਕੱਠੇ ਜੁਆਇਨ ਕਰਕੇ ਮੈਨੂੰ ਵੀ ਇੱਕ ਮੈਂਬਰ ਬਣਾਇਆ ਹੈ ਤੇ ਜਿਹਦੇ ਵਿੱਚ ਸਭ ਨੂੰ ਆਨਰ ਕੀਤਾ ਗਿਆ ਤੇ ਸਭ ਨੇ ਓਥ ਵੀ ਲਈ ਆ ਵੀ ਆਪਣੇ ਕਲੱਬ ਨੂੰ ਅੱਗੇ ਪ੍ਰਮੋਟ ਕਰਨ ਲਈ ਜੀ। Thank you ਜੀ।
ਐਨਜੀਓ ਕਿੱਦਾਂ ਦਾ ਕੰਮ ਕਰ ਰਹੀ ਹੈ ਇਲਾਕੇ ਵਿੱਚ?
ਹਾਂਜੀ?
ਕਿੱਦਾਂ ਦਾ ਕੰਮ ਕਰ ਰਹੀ ਹੈ ਐਨਜੀਓ?
ਬਹੁਤ ਅੱਛਾ ਕੰਮ ਕਰ ਰਹੀ ਹੈ ਕਿ ਜਿੱਥੇ ਵੀ ਨੀਡੀ ਪੀਪਲ ਹੈ, ਲੋਕ ਹੁੰਦੇ ਨੇ, ਉਹਨਾਂ ਨੂੰ ਕੁਝ ਵੀ ਚਾਹੀਦਾ ਹੁੰਦਾ ਤਾਂ ਉਹ ਹਰ ਕਿਸੇ ਨੂੰ ਆਨਰ ਕਰਦੇ ਨੇ, ਸਭ ਨੂੰ ਦਿੰਦੇ ਵੀ, ਹੈਲਪ ਵੀ ਬਹੁਤ ਕਰਦੇ ਆ, ਪੂਰੀ ਹੈਲਪਫੁਲ ਹੈ ਜੀ।
ਹਾਂ ਜੀ, ਮੇਰਾ ਨਾਮ ਡਾਕਟਰ ਨਿਯੰਤਾ ਜੈਨ ਹੈ। ਅੱਜ ਮੈਂ ਇੱਥੇ ਐਸੋਸੀਏਸ਼ਨ ਆਫ ਐਲੀਅੰਸ ਕਲੱਬ ਵੱਲੋਂ ਇੱਕ ਇਵੈਂਟ ਆਰਗੇਨਾਈਜ਼ ਕੀਤਾ ਗਿਆ, ਜਿੱਥੇ ਵਿਜ਼ਿਟ ਕੀਤਾ ਸੀਗਾ ਤੇ ਉੱਥੇ ਅਸੀਂ ਹੋਮਿਓਪੈਥਿਕ ਅਵੇਅਰਨੈਸ ਬਾਰੇ ਗੱਲ ਕੀਤੀ, ਹੋਮਿਓਪੈਥਿਕ ਟਰੀਟਮੈਂਟ ਵਾਸਤੇ ਕਿਸ ਤਰ੍ਹਾਂ ਤੁਸੀਂ ਲੈ ਸਕਦੇ ਹੋ ਤੇ ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਇਹਨਾਂ ਸਾਰੀਆਂ ਚੀਜ਼ਾਂ ਵਾਸਤੇ ਅਸੀਂ ਸਾਰਿਆਂ ਨੂੰ ਅਵੇਅਰ ਕੀਤਾ ਤੇ ਅਲੀਆਂਸ ਨਾਲ ਜੁੜ ਕੇ ਅਸੀਂ ਅੱਗੇ ਹੋਮਿਓਪੈਥੀ ਨੂੰ ਤੇ ਹੋਮਿਓਪੈਥਿਕ ਪੇਸ਼ੈਂਟਸ ਨੂੰ ਕਿੱਦਾਂ ਹੈਲਪ ਕਰ ਸਕਦੇ ਹਾਂ, ਉਹਦੇ ਬਾਰੇ ਗਾਈਡ ਕੀਤਾ। Thank you.
ਜਿੱਦਾਂ ਆਪਣੇ ਆਪ ਨੂੰ ਸਿਹਤ ਨੂੰ ਵੱਲ ਕਿੱਦਾਂ ਧਿਆਨ ਰੱਖਣਾ ਚਾਹੀਦਾ?
ਸਿਹਤ ਵੱਲ ਧਿਆਨ ਰੱਖਣ ਲਈ ਆਪਾਂ ਨੂੰ ਹਮੇਸ਼ਾ ਦਵਾਈ ਲੈਣ ਲਈ ਅਵੇਅਰ ਹੋਣਾ ਚਾਹੀਦਾ ਕਿ ਕਿੱਦਾਂ ਦਵਾਈ ਖਾਣੀ ਹੈ, ਕਿਸ ਤੋਂ ਲੈਣੀ ਹੈ। ਸੌਰੀ, ਕੱਟ।
ਮੈਡਮ, ਕੀ ਕਹਿਣਾ ਚਾਹੋਗੇ? ਥੋੜਾ ਇੱਕ ਮਿੰਟ ਗੱਲ ਪੂਰੀ ਕਰ ਲੈਣਾ ਹੈ। ਕੀ ਕਹਿਣਾ?
ਸੁਖਵਿੰਦਰ ਕੌਰ, District Governor 222N, Association of Alliance Club District 222N ਵੱਲੋਂ ਦੀ ਅੱਜ ਕੈਬਨਿਟ ਇੰਸਟਾਲੇਸ਼ਨ ਦਾ ਪ੍ਰੋਗਰਾਮ ਰੱਖਿਆ ਸੀ ਮਨਜੀਤ 2025। ਇਹਦੇ ਵਿੱਚ ਅੱਜ ਸਾਡੇ ਸਾਰੇ ਆਰਸੀ, ਜ਼ੈਡਸੀ, ਕੈਬਨਿਟ ਸਾਰੇ ਜਿਹੜੇ ਵੀ ਮੈਂਬਰ ਸੀਗੇ, ਸਾਰੇ ਆਏ ਔਰ ਸਪੈਸ਼ਲੀ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਐਲਆਈ ਆਰ ਕੇ ਸਕਸੈਨਾ ਜੀ, ਉਹ ਸਪੈਸ਼ਲ ਆਏ ਹੈਗੇ ਨੇ ਔਰ ਉਸ ਦੇ ਨਾਲ ਹੀ ਐਲਆਈ ਮਿੱਤਲ ਸਾਹਿਬ, ਉਹ ਵੀ ਸਪੈਸ਼ਲ ਆਏ ਔਰ ਇੰਸਟਾਲ ਕੀਤੇ ਸਾਰੇ ਜਿਹੜੇ ਕਲੱਬ ਸੀ, ਨਿਊ ਮੈਂਬਰ ਸੀਗੇ। ਔਰ ਕਿਉਂਕਿ ਜੋ ਐਸੋਸੀਏਸ਼ਨ ਆਫ ਅਲਾਇੰਸ ਕਲੱਬ ਇੰਟਰਨੈਸ਼ਨਲ ਹੈ, ਇਹ ਇੰਡੀਆ ਤੋਂ ਬਣ ਕੇ ਪੂਰੇ ਵਰਲਡ ਦੇ ਵਿੱਚ ਇਹ ਕੰਮ ਕਰ ਰਿਹਾ ਹੈ, 26 ਕੰਟਰੀ ਦੇ ਵਿੱਚ ਵਰਕ ਕਰ ਰਿਹਾ। ਇਹ ਇੱਕ ਸੋਸ਼ਲੀ ਸਮਾਜ ਸੇਵਾ ਦਾ ਕੰਮ ਕਰਨ ਵਾਲਾ ਇੱਕ ਕਲੱਬ ਹੈਗਾ ਹੈ, ਜਿਹਦੇ ਵਿੱਚ ਤੁਸੀਂ ਕੋਈ ਜ਼ਿਆਦਾ ਨਹੀਂ, ਇਸ ਦੀ ਸਿਰਫ 600 ਰੁਪਇਆ ਇੱਕ ਫੀਸ ਹੈਗੀ ਹੈ ਈਅਰਲੀ। ਤੁਸੀਂ ਉਹ ਦੇ ਕੇ ਤੁਸੀਂ ਇਹਦੇ ਨਾਲ ਜੁਆਇਨ ਕਰ ਸਕਦੇ ਹੋ। ਅੱਜ ਸਾਰੇ ਹੀ ਸਾਡੇ ਜਿਹੜੇ ਇਹਦੇ ਵਿੱਚ 10 ਕਲੱਬ, 20 ਕਲੱਬਸ ਹੈਗੇ ਨੇ, ਉਹਨਾਂ ਦੇ ਪ੍ਰੈਜ਼ੀਡੈਂਟਸ, ਸੈਕਟਰੀ, ਟ੍ਰੈਜ਼ਰਰ ਸਾਰੇ ਆਏ ਔਰ ਚੇਅਰਪਰਸਨਸ ਆਏ। ਇਹਦੇ ਵਿੱਚ ਸਪੈਸ਼ਲੀ ਸਾਡੇ ਫੰਕਸ਼ਨ ਚੇਅਰਪਰਸਨ ਐਲਆਈ ਕੀਰਤੀ ਗਰੋਵਰ ਸੀਗੇ ਔਰ ਹੋਰ ਸਾਰੇ ਸਾਡੇ ਜੀਪੀ ਸਿੰਘ ਜੀ ਔਰ ਵਾਈਸ ਡਿਸਟ੍ਰਿਕਟ ਗਵਰਨਰ 1 ਇਹਦੇ ਵਿੱਚ ਕਰਨ ਜੀ ਔਰ ਟ੍ਰੈਜ਼ਰਰ ਹਰਜਿੰਦਰ ਕੌਰ ਬਜਾਜ, ਸਾਡੇ ਪੀਆਰਓ ਔਰ ਜਿਹੜੇ ਅਨਿਲ ਗੋਗਨਾ ਜੀ, ਸਾਰੇ ਹੀ ਪਰਸਨਸ ਆਏ ਔਰ ਸਾਰਿਆਂ ਨੇ ਮਿਲ ਕੇ ਇਸ ਪ੍ਰੋਗਰਾਮ ਨੂੰ ਸਫਲ ਬਣਾਇਆ ਔਰ ਐਸੀਆਂ ਹੀ ਸਮਾਜ ਸੇਵੀ ਜਿਹੜੇ ਕੰਮ ਹੈ ਉਹ ਕਰ ਸਕਣਗੇ। ਔਰ ਇਹਦੇ ਵਿੱਚ ਅੱਜ ਅਸੀਂ ਨੇ ਡਿਸਟ੍ਰਿਕਟ 222N ਵੱਲੋਂ ਦੀ ਇੱਕ ਬੱਚੇ ਨੂੰ ਸਾਇੰਸ ਕੁਇਜ਼ ਦੇ ਵਿੱਚੋਂ ਦੀ ਜਿਹੜਾ ਫਸਟ ਆਇਆ ਹੈ, ਅਸੀਂ ਪ੍ਰੋਜੈਕਟ ਕੀਤਾ, ਉਸ ਨੂੰ ਸਾਈਕਲ ਦਿੱਤਾ ਹੈ ਔਰ ਦੋ ਸਿਲਾਈ ਮਸ਼ੀਨਾਂ ਜਿਹੜੀਆਂ ਹੈਗੀਆਂ ਨੇ ਅਸੀਂ ਬੱਚਿਆਂ ਨੂੰ ਦਿੱਤੀਆਂ ਹੈਗੀਆਂ।
ਇਹਨਾਂ ਨਾਲ।
मैं एली पूनम सक्सेना, मैं इस अलायंस क्लब 222N में ज्वाइन किया मैंने, 3-4 साल हो गए हैं और बहुत ही अच्छा ये एसोसिएशन है और ये इंटरनेशनल लेवल पे जा रहा है। मतलब लोकल टू इंटरनेशनल लेवल पे जिस तरह से सुखविंदर जी लेके जा रही हैं और उनको जो है सम्मानित किया गया है नॉर्थ जोन में सबसे ज़्यादा प्रोएक्टिव रह के, और उन्होंने इतने क्लब्स इसमें ज्वाइन करवाए हैं, यूथ क्लब से लेके कुछ स्पेशली वुमेन एम्पावरमेंट में कुछ लेडीज़, फीमेल्स को करना, ट्रांसजेंडर्स को भी साथ में लेके चली हैं अपनी सोसाइटी में, उनको भी आगे उनको प्रोत्साहित कर रही हैं, इंडिपेंडेंट बना रही हैं। और स्लम एरिया की लड़कियों को उनका जो है दो लड़कियों की अभी शादी करी है इनके जो फाउंडेशन है, इनका जो एसोसिएशन क्लब है उसके साथ में मिलके, तो बहुत ही अच्छा ये काम कर रहा है। और साथ में जो है पार्लर का भी ट्रेनिंग देती हैं, कंप्यूटर की ट्रेनिंग देती हैं, ताकि हर बच्चा अपने पैरों पे खड़े हो, अपनी सोसाइटी को आगे से आगे ले जाए और समाज की सेवा करने में भी आगे आए। तो ये एथिक्स के साथ में आज की जो ये जेनजी बच्चे हैं उनको हम जो है प्रेरित कर रहे हैं और सब कुछ सुखविंदर जी के अंडर में और बहुत अच्छा चल रहा है ये। I wish her all the very best और ये साथ में और भी और ऐसे क्लब्स स्टार्ट करें और बहुत से लोग हमारे साथ जुड़े, यही कामना और शुभकामनाएं दें।
मैं कीर्ति ग्रोवर, एनजीओ सेल की स्टेट कोऑर्डिनेटर। आज यहाँ पर अलायंस क्लब का इंटरनेशनल का डिस्ट्रिक्ट 222N का इवेंट था, जिसमें सुखविंदर जी की इंस्टॉलेशन सेरेमनी थी। I was the function chairperson today. यहाँ पर उनकी इंस्टॉलेशन के साथ साथ बच्चों के साथ, स्लम एरिया के बच्चे और अंडर प्रिविलेज बच्चों के साथ इन्होंने प्रोजेक्ट्स किए और ओथ लिया काफ़ी सारे प्रेसिडेंट्स और जोनल चेयरपर्सन्स ने। तो overall event was very nice.
Ludhiana के अलावा और कहाँ कहाँ फंक्शन होते हैं ये आपके?
ये लुधियाना, अभी इन्होंने पंजाब का सारा ओवरऑल कवर किया है और मतलब ओवरऑल इंटरनेशनली है वैसे अलायंस क्लब, बट अभी इन्होंने पंजाब में काफ़ी प्रोजेक्ट्स किए हैं।
वो कैसे काम किए जा रहे हैं संस्था में, आप पहुँचे हैं?
इसमें यहाँ पर ट्रांसजेंडर्स के लिए, अंडर प्रिविलेज के लिए, विमेन के लिए और नीडी स्टूडेंट्स, स्लम एरिया के स्टूडेंट्स, सबके लिए काम किए जा रहे हैं।
एनजीओ के साथ, काफ़ी एनजीओ के साथ जुड़े हुए हैं आप, कैसा आपको लगता है, क्या मैसेज लोगों को जाएगा यहाँ जुड़े हैं आपके साथ?
देखिए, मेरा यही मैसेज हमेशा जो रहता है कि हम लोग पूरा अपना 100% जो टाइम है, उसमें से 5-10% अगर हम थोड़ा अंडर प्रिविलेज को देंगे तो सोसाइटी एक बहुत बेटर प्लेस हो जाएगी, क्योंकि नीड ऑफ our भी है। हम लोग बिल्कुल भी टाइम जो स्लम एरिया के बच्चे हैं उधर विज़िट करें, अपने एनिवर्सरीज़, अपने घर में बर्थडेज हैं, आप इन लोगों के साथ सेलिब्रेट कीजिए, इनको स्पेशल फील कराइए, तो मेरे ख्याल से सोसाइटी के लिए ये हमारा बहुत बड़ा एक योगदान रहेगा।
त्योहारों के मद्देनज़र आप क्या इसके बारे में कर रहे हैं प्रोग्राम?
देखिए, मैं एक स्वदेशी मूवमेंट का भी पार्ट हूँ, तो जैसे अब हमारे यहाँ दिवाली आ रहा है, तो मैं यही सबसे अर्ज करूँगी कि सब इंडियन प्रोडक्ट्स बाय करें। हम लोग चाइनीज़ प्रोडक्ट्स को बिल्कुल बाय ना करें, हम अपने इंडियन प्रोडक्ट्स को बाय करें और अपनी इंडियन इकोनॉमी को सपोर्ट करें।
जैसे कि मैम, आप एनजीओ सेल के मतलब कोऑर्डिनेटर हो, तो मैंने ये भी सुना है कि आपकी खुद की एनजीओ भी है। क्या आप अपनी एनजीओ के बारे में बताओगे?
हाँ जी, मेरी एनजीओ है स्नेह वेलफेयर ऑर्गेनाइजेशन। मैं लास्ट 15 इयर्स से जीत फाउंडेशन के साथ काम कर रही हूँ और ये मेरी ऑर्गेनाइजेशन मैंने अपनी मदर के नाम से डेडिकेट की हुई है, जिसमें मैं सीनियर सिटीजन्स, स्लम एरिया के बच्चे, विमेन या हम मैरिजेस भी कराते हैं, सीनियर सिटीजन्स के साथ टाइम स्पेंड करते हैं, उनको जो भी रिक्वायरमेंट होती है वो देते हैं और ट्रांसजेंडर्स के साथ प्रोजेक्ट्स करते हैं। मतलब जो भी हमारे सामने कोई नीड आती है, हम।